ਇਹ ਕੱਲ ਕਹਿਣੀ ਚਾਹਣਾ ਸਰਬੀਰ ਸਿੰਘ ਦਿੱਤੇ ਗੁਰਗੋਬਿੰਦ ਸਿੰਘ ਮਹਾਰਾਜ ਨੂੰ ਸਾਹਬਰਾ ਰਹਿ ਕੇ ਕੋਈ ਬਜਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਜਿੱਤੀ ਧਨੀ ਮਾਰ ਖਾ ਦੂਗਾ ਬੋਲੇ ਸੋਨਹਾ ਸੇਵਾ ਕਰ ਰੇ ਇਹ ਇਤਿਹਾਸ ਹੈ ਸਾਡਾ ਇਸ ਈਦ ਅਦਾਲਤ ਤੱਕ ਸਾਨੂੰ ਟੋਡਾ ਮਾਰਦਾ ਸਰੀਆ ਕਾਲ ਤੱਕ ਸਾਂਦੇ ਫੈਸਲੇ ਤੋਂ ਭਗਾਉਣੇ ਹੋ ਰਹੇ ਸ਼ਰੋਮਈ ਅਕਾਲੀ ਤਾਂ ਥੋੜੀ ਐ ਇਹ ਸ਼ਰੋਮਈ ਪਹਾੜਾ ਦਾ ਲੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਸਰਬੀਰ ਸਿੰਘ ਦਿੱਤੇ ਗੁਰਗੋਬਿੰਦ ਸਿੰਘ ਮਹਾਰਾਜ ਨੂੰ ਸਾਥਰਾ ਰਹਿ ਕੇ ਕੋਈ ਬਜਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇ ਜਿੱਤੀ ਕਰਨੀ ਬਾਤ ਖਾਦੂ ਨਾ ਬੋਲੇ ਸੋਨਹਾਰ ਸੇਆਤ ਬੋਲੇ ਇਹ ਜਿਹੜਿਆ ਲੇਲੇ ਛੇਲੇ ਜੇ ਮਗਰ ਤੈਨੂੰ ਸ਼ੋਭਾ ਲਾਰੇ ਇਹਨਾਂ ਸਭ ਤੋਂ ਪਹਿਲਾਂ ਇਹ ਰਗੜੇ ਜਾਣ ਬੋਲੇ ਸੋਨਹਾਰ ਸੇਆਤ ਬੋਲੇ ਇਹ ਜਿਹੜਾ ਸਰਦਾਰ ਇਸ ਈ ਅਕਾਲ ਤੱਕ ਸਾਨੂੰ ਟੋਟਾ ਮਾਰ ਰਿਹਾ ਈ ਅਕਾਲ ਤੱਕ ਸਾਨੂੰ ਤੇ ਫੈਸਲੇ ਤੋਂ ਭਗਾਉਂਦੇ ਹੋ ਰਹੇ ਸ਼੍ਰੋਮਣੀ ਅਕਾਲੀ ਦਲ ਥੋੜੀ ਐ ਇਹ ਸ਼੍ਰੋਮਣੀ ਭਗੌੜਾ ਦਾ ਲੈ ਬੋਲੇ ਸਾਹਿਬਿਆ ਕਾਲੇ ਸਾਨਹੋ ਸਾਹਿਬਿਆ ਕਾਲੇ ਤੁਕ ਤੁਕ ਤਕਾਲ ਲੋਕ ਪਰਲੋਕ ਦੇ ਰਾਖੇੰ ਤੰਤਨ ਸਾਹਿਬ ਜੀ ਗੰਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਹਾਨ ਫਲਸਫੇ ਨੂੰ ਪਰਮੰਨੰਦ ਵਾਲਿਆਂ ਦਾ ਅਧਿਆਇ ਕਟ ਇਸ ਸਿੱਖ ਫੈਡਰੇਸ਼ਨ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਦੇ ਵਿੱਚ ਹਾਜ਼ਰੀ ਭਰਦੇ ਆ। ਮੈਂ ਸਭ ਤੋਂ ਪਹਿਲਾਂ ਆਪ ਜੀ ਨਾਲ ਫਤਿਹ ਦੀ ਸਾਂਝ ਪਾਉਣਾ ਜੇ ਤੁਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਬਖਸ਼ੀ ਹੈ ਪਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਉਹ ਸਾਰੇ ਬੁਲਾਰਿਆਂ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਅੰਤ ਅਰ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਅੱਜ ਜੋ ਵਰਤਾਰੇ ਸਾਡੇ ਸਮਾਜ ਦੇ ਵਿੱਚ ਵਰਤ ਰਹੇ ਆ ਇਹ ਕੋਈ ਨਵੇਂ ਨਹੀਂ ਹੈ ਇਹ ਤਾਂ ਇਤਿਹਾਸ ਬਹੁਤ ਪੁਰਾਣਾ ਹੈ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉੱਠ ਕੇ ਸੰਸਾਰ ਨੂੰ ਕਿਹਾ ਇੱਕ ਕੋ ਹੈ ਭਾਈ ਇੱਕ ਕੋ ਹੈ ਸਾਹਿਬ ਮੇਰਾ ਇੱਕ ਕੋ ਹੈ ਆ ਜਿਹੜੇ ਧਵੰਗ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਜatri ਦੇਵਵਾਦ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਮੁਕਾਲਫਤ ਸ਼ੁਰੂ ਕਰ ਦਿੱਤੀ जो गुरु नानक साहिब सचे पातशाही ज़ोरदार आवाज़ बुलंदी मुकदमाइ बेठे सुते जॾो भाई गुरदास जी शब्दा चाही ताज़ी हुई रिशवती वॾी लैक हक गवाए जखया ताज़ी कूड़ बोल मल ख ਬ੍ਰਾਹਮਣਾਂ ਨੇ ਹਵੇ ਜੀਆ ਕਾਹੇ ਉਸ ਵੇਲੇ ਦੇ ਧਾਰਮਿਕ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਉਸ ਵੇਲੇ ਦੇ ਰਾਜਸੀ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਬ੍ਰੋਹਰ ਕਿਸ ਸਿਖਰ ਤੱਕ ਪਹੁੰਚਿਆ ਇਹ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੰਜਵੇਂ ਜਾਮੇ ਦੇ ਵਿੱਚ ਤਤੀ ਤਵੀ ਦੇ ਉੱਤੇ ਬੈਠਣਾ نویں گو نانک سب سچے پاشا چاندنی چوک پر. کا نتیجہ گرو نانک صاحب جی کا فلسفہ سال ہے جاؤ پر چاؤ سر ترت تلی گلی میری آؤ ایک مارک پیر جی سر جی جی کار نا. ਅੱਜ ਇੱਕ ਗੱਲ ਕਰਨਾਂ ਦੇ ਵਿੱਚ ਸੁਨੋ ਮਿਲ ਰਹੀ ਹੈ। ਇੰਨੀ ਜੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸਾਈਅਤ ਫੈਲ ਗਈ। ਲੋਕ ਇਸਾਈਅਤ ਵੱਲ ਖਿੱਚੇ ਜਾ ਰਹੇ। ਦਾ ਕਾਰਨ ਕੀ ਹੈ? ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖੀ ਮਨ ਦੇ ਵਿੱਚ ਪਈਆਂ ਹੋਈਆਂ ਲਾਲਸਾਂ। اور ایک ہے تو میرے والا میں روٹی ہوں ایک آ کے تیرے وال میں تون روٹی دوں گا میں تینو پانی دوں گا میں تینو مکان دوں گا میں تین پیسے دوں گا میں تینوں کپڑے دوں گا میرے وال گرو نانک صاحب مہاراج کہ یہ پورکھا جی دسویں دامی چو گوبند سنگ مہاراج کہ یہ پورکھا جی میرے والنا تو تین سیس ار رکھ کے آنا پا ہوں دسو جدو منکی من لال لالساوا پربل ہے تو پھر کہڑے پاس گے منک گرو نانک صاحب والے پاس گرو گوبند والے پاس جو کہ رکھ کے آ جس پاس جی کہ روٹی بھی فری دال بھی فری آٹا بھی فری پرانا بھی فری ٹمکا بھی فری اور ایک گل سوچو ਸਰਦ ਤੋਂ ਲੈ ਉਹ ਜਿਹੜਾ ਆਟੇ ਧਾਲ ਪਿੱਛੇ ਰੋਟੀ ਪਿੱਛੇ ਪੈਸੇ ਪਿੱਛੇ ਇਮਾਨ ਛੱਡ ਗਿਆ ਧਰਮ ਛੱਡ ਗਿਆ ਇਹ ਉਹ ਜਿਹਨੇ ਧਰਮ ਲਈ ਇਸ਼ਾਰ ਦੇਗਾ ਇਤਿਹਾਸ ਕਿਤਾਬੇ ਲਿਖਿਆ ਜਾਊਗਾ ਇਤਿਹਾਸ ਅਸਰ ਦੇਣ ਵਾਲਿਆਂ ਦਾ ਲਿਖਿਆ ਜਾਊਗਾ ਰੋਟੀ ਧਾਲ ਪਿੱਛੇ ਆਟੇ ਪਿੱਛੇ ਆਪਣਾ ਧਰਮ ਛੱਡਣ ਵਾਲਾ ਇਤਿਹਾਸ ਨਹੀਂ ਲਿਖਿਆ। ਹੋਵੇ। ਇਸ ਦਾ ਕੀ ਸਾਇਅਕ ਕਰਾ। ਹਰ ਫਿਕਰਾਂ ਦੀ ਗੱਲ ਨਹੀਂ। ਕਦੇ ਹੀਰੇ ਸੜਕਾਂ ਦੇ ਉੱਤੇ ਰੋਂਦੇ ਦੇਖਿਆ ਕਿਸੇ? ਉਹ ਹਮੇਸ਼ਾ ਹੀ ਜੌਹਰੀ ਦੀਆਂ ਤੁਦੋਰੀਆਂ ਦੇ ਵਿੱਚ ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ ਤੇ ਬੜੇ ਮਹਿੰਗੇ ਡੱਬਿਆਂ ਦੇ ਵਿੱਚ ਪਏ ਹੁੰਦੇ। ਮਖਮਲੀ ਕੱਪੜਿਆਂ ਦੇ ਉੱਤੇ। سڑک ہوتے ریت پتھر بجری اے آم چلے گی دستی گرو نانک صاحب کا سکھ ہی جن کو گرو سنگھ سنگ مہاراج نے کنڈے کی پہو دے نشا دم نہیں ملے گا آم نہیں ملے گا وہ گھٹ گنتی ہوئے گا اور بہت گھمی گمیٹ کرے گا ਮੈਨੂੰ ਬਰੇਸ਼ ਦੇ ਵਿੱਚ ਬੰਦਾ ਕਹਿਣ ਲੱਗਿਆ ਬੜੀ ਚਿੰਤਾ ਵਾਲੀ ਗੱਲ ਹੈ ਮੈਂ ਕਿ ਕਹਿੰਦਾ ਮਨ ਸਿੱਖਾਂ ਦੇ ਬਲਬੁੱਧੇ ਦੇ ਉੱਤੇ ਪੰਜਾਬ ਚ ਸਰਕਾਰ ਨਹੀਂ ਬਗਦੀ ਸਿੱਖ ਮਿਰੌਟੀ ਹੋ ਗਏ ਨੇ ਕਾਟੇ ਘੜਤੀ ਹੋ ਗਏ ਬਾਕੀ ਨੇ ਰਹਿ ਗਏ ਕਹਿੰਦਾ ਪਹਿਲਾਂ ਜਿਹੜੀ ਮਰਦਮਸ਼ੁਮਾਰੀ ਹੋਈ ਸੀ ستوجا پرسینٹ میرے ہون مرکم شماری ہوئی چنتا نہ کرو پنجاب ہزار پنجہ پرسینٹ تو ہزار. پنجاب پر بہت زیادہ ہے جائی کروڑ آبادی ہے سوا کروڑ ہو گیا نا پہسین میں کہ ہزار بھی رہے گیا سرکار کا نام نہ بنا سکے اور جی بھی سرکار بڑھی ہے نا وہ دی چیز تو لون جو روز پا نہیں جو روز انہا کیوں میں کہے گروہ گوبر سنگھ جی کالا گروہ گوبر سنگھ جی کالا ہے آج جیڑا سام راج ہے آج جیڑی سٹیٹ ہے یہ مغلان نارو تاکہ تو بارتا نہیں نا مغلان نارو تاکہ تو تاکہ تھی آج دا افغانستان

ਜਮਨਾ ਤੋਂ ਲੈ ਕੇ ਅਟਕ ਰਿਆ ਤੋਂ ਇਹ ਜਿਹੜਾ ਪੰਜਾਬ ਦਾ ਰੀਜਨ ਹੈ ਇੱਥੋਂ ਮੁਗਲ ਰਾਜ ਦੀਆਂ 700 ਸਾਲ ਤੋਂ ਜੰਮੀਅ ਘਰਾਂ ਨੂੰ ਕੁੱਟਣ ਆਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ ਫਰਕ ਕੀ ਹੈ ਘਰ ਨੂੰ ਸਦੀ ਦੇ ਸਿੱਖਾਂ ਤੇ ਅੱਜ ਦੇ ਸਿੱਖਾਂ ਦਾ ਸਿੱਖ ਅਕੋਰ ਵਾਲਿਆਂ ਦਾ ਫਰਕ ਇਹ ਹੈ ਕਿ ਉਸ ਵੇਲੇ ਦੇ ਜਿਹੜੇ ਸਿੱਖ ਸੀ ਨਾ ਉਹਨਾਂ ਦਾ ਟੋਟਲੀ ਪੂਸਾ ਜਿਹੜਾ ਹੈ ਉਹ ਗੁਰੂ ਦੇ ਟੋਟਲ ਭਰੋਸਾ ਦੁੱਤੇ ਅੱਜ ਟੋਟਲ ਭਰੋਸਾ ਰਿਹਾ ਉਹ ਬਗਿਆਦ ਜਕੀਆਂ ਦੇ ਉੱਪਰ ਬਈ ਫਾਇਦਾ ਤੇ ਜਿਸ ਦਿਨ ਗੁਰੂ ਤੇ ਇਹ ਭਰੋਸਾ ਚਾਰ ਕੇ ਸਿੱਖਾਂ ਦਾ ਉਸ ਦਿਨ ਸਰਕਾਰਾਂ ਬਣਾਉਣ ਦੀ ਲੋੜ ਨਹੀਂ ਪੈਣੀ ਸਰਕਾਰਾਂ ਖੁਦ ਖੁਦ ਜਿਹੜਾ ਹੈ ਉਹ ਬਣ ਜਾਂਦੀ ਜਿਸ ਦਿਨ ਗੁਰੂ ਦੇ ਕਰੋਸਾ ਪੈਦਾ ਹੁੰਦਾ ਹੈ ਗੁਰੂ ਦੇ ਕਰੋਸਾ ਆਸੀਂ ਰਾਜਨੀਤਿਕ ਕਲਾ ਬਾਜ਼ੀਆਂ ਨੂੰ ਘੱਟ ਸਮਝਦੇ ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ ਕਲਾ ਬਾਜ਼ੀਆਂ ਦੇ ਵਿੱਚ ਬੜੇ ਬਾਹਰ ਹੁੰਦੇ ਆ ਵਾਸੀਂ ਬਹੁਤ ਘੱਟ ਸਮਝਦੇ 2 ਦਸੰਬਰ ਨੂੰ ਜੋ ਹੁਕਮਨਾਮਾ ਸਰੀਆ ਕਲਕੱਤਾ ਦਾ ਸਾਹ ਤੋ ਜਾਰੀ ਹੋਇਆ ہے اس کر کے ہو گیا کیونکہ راجنیتک کلا بازیا تھوڑی سمجھ آ گئی کرنا کی دس پندرہ دن پہلا پتا لگ گیا ਤਦੋਂ ਤੁਸੀਂ ਸ੍ਰੀ ਅਕਾਲ ਤੱਕ ਸਰ ਦੀ ਪੇਸ਼ੀ ਕਰੋਗੇ ਨਾ ਪੱਟੀ ਕੈਂਤੀ ਚ ਗੁੰਡਾ ਫਿਰ ਗਿਆ ਅਸੀਂ ਚਿੱਠੀਆਂ ਚ ਲਿਖਤਾ ਕਿ ਜੇ ਇੱਥੇ ਕਿ ਹੁਲੜਬਾਜੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ ਜਿਛੇ ਕਟੀਆਂ ਨਾ ਉਹਨਾਂ ਦੇ ਛੇ ਪੀਨਾਂ ਲਈ ਕਰਾਉਣਾ ਲਿਖਤਾ ਵੀ ਜੇ ਤੇ ਹੁਲੜਬਾਜੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਤੋ ਚਿੱਠੀਆਂ ਚ ਲਿਖਿਆ ਆ ਪਰ ਉਹ ਟੱਕ ਪਰ ਫਿਰ ਵੀ ਭਰੋਸਾ ਨਹੀਂ ਕੀਤਾ ਸਾਨੂੰ ਪਤਾ ਸੀ ਅਸੀਂ ਵੱਡੀ ਗਿਰਤੀ 'ਚ ਆ ਭਾਈ ਮੈਦਰ ਸਿੰਘ ਅਰਜੀ ਜਿਹੜੇ ਸਿੱਖ ਸੀ ਇਹਨਾਂ ਨੂੰ ਫੌਂਡਰ ਕਿਹਾ ਤਾਂ ਵੀ 20-25 ਬੱਧ ਲੈ ਕੇ ਆ ਗਏ ਇਹ 100 ਲੈ ਕੇ ਆਉਣਗੇ ਸਾਡਾ 550 ਸੰਗਤ ਦਾ ਬੰਦਾ ਹੋਣਾ ਚਾਹੀਦਾ ਜੀ 200 ਲੈ ਕੇ ਆਉਣਗੇ ਤੇ ਸਾਡਾ ਪਧਾਰ ਹੋਣਾ ਚਾਹੀਦਾ ਸੰਗਤ 'ਚ ਬੈਠਾ ਔਰ ਬੈਠਾ ਸੀ ਅਖੀਰial ਤੱਕ ਸਾਡਾ ਚਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਅ ਇੰਨਾ ਜ਼ਾਰਾ ਸੀ

جی گرو س نے چرن پائےمت ہے, ہے آج بھی. کوئی منے کوئی نہ ستارہ سال شری مکتر سیوا کی تھی ہے اور رات کے اسی چیز انسان دی عظمت محسوس کر سکتے ہو رات سناتے سناٹے ٹھیک ہے سناٹے ਅਲਾ ਬਾਦ ਦੀ ਗੁਰੂ ਔਰ ਤਖਤਾਂ ਚ ਅਜ਼ਮਤ ਹੈ ਪੰਜ ਤਖਤਾਂ ਚ ਅਜ਼ਮਤ ਹੈ ਜਿਹੜਾ ਵੀ ਤਖਤਲ ਦੀ ਅਜ਼ਮਤ ਨੂੰ ਨਕਾਰਦਾ ਹੈ ਚਾਹੇ ਸਾਡੇ ਵਰਗਾ ਉੱਥੇ ਬੈਠਾ ਹੋ ਜੱਥੇਦਾਰ ਹੋਵੇ ਚਾਹੇ ਕੋਈ ਯੂਜਾ ਹੋਵੇ ਉਹਦਾ ਹਸ਼ਰ ਬਹੁਤ ਮਾਰਾ ਉਹ ਬਧੀ ਅਜ਼ਮਤ ਹੈ ਜਿਹੜਾ ਵੀ ਟਕਰਾਇਆ ਉਹ ਮੋਗਾ ਕਾਲ ਤੋਂ ਲਾ ਲਿਆ ਜਿਹੜਾ ਵੀ ਟਕਰਾਇਆ ਉਹ ਖਤਮ ਹੋਇਆ ਬਸਿਆ ਨਹੀਂ ਮੈਨੂੰ ਨਾ ਇਕੱਠੇ-ਇਕੱਠੇ ਇਤਿਹਾਸ ਦੀ ਘਟਨਾ ਜਿੱਤੇ ਆ ਜਦੋਂ ਆਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ ਤੇ ਇੱਕ ਦਿਨ ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲੇ ਦਾ ਦਰਵਾਜ਼ਾ ਤੋੜ ਦੇ ਜੇ ਜੋ ਕਿਲੇ ਦਾ ਦਰਵਾਜ਼ਾ ਟੁੱਟ ਜਾਣਾ ਤੇ ਫਿਰ ਫੌਜ ਬਹੁਤ ਰੱਗੀ ਗਿੰਤੀ ਚ ਅੰਦਰ ਚਲੇ ਜਾਏਗੀ ਜੇ ਅੰਦਰ ਰੱਖੀਏ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਉਹ ਫੜ ਲਈਗੀ ਜਮਾ ਇਹਨੇ ਕੀ ਕਰੀਏ ਦਰਵਾਜ਼ਾ ਤੋੜਨ ਵਾਸਤੇ ਉਹਨਾਂ ਨੇ ਕਹਿੰਦੇ ਹਾਥੀ ਲਾਉਂਦਾ पहाड़ियां मुगलला कठियां उ हाथी रहंदा हाथी जे मथे ते उते सत तव्हीं मल्ही ते फिर हाथी न पी श फड़ जहिड़ पिछो वरसे जी लोहां मारियूं थी जा उन दरवाज़ा तोड़ हाथी विया शराब नशा थी ਇਚੋ ਬੱਚੇ ਦੀ ਅਚੋਬਾਂ ਲੱਗ ਰਹੀਆਂ ਸੀ ਤੇ ਹਾਥੀ ਜਦੋਂ ਬਗਿਆ ਕਿਲੇ ਵਾਲੇ ਤੇ ਅੱਗੋਂ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਪ੍ਰਾਪਤ ਭਾਈ ਚਿੱਤਰ ਸਿੰਘ ਜੜਾ ਸੀ ਉਹ ਕੋਲੇ ਤੋਂ ਬਾਹਰ ਨਿਕਲਿਆ ਉਹਨੇ ਹਾਥੀ ਦੇ ਮੱਥੇ 'ਚ ਨਾਗਨੀ ਮਾਰੀ ਤੇ ਸੱਤੇ ਤਵੀਆਂ ਜੜੀਆਂ ਉਹ ਕੀ ਇਹ ਹਾਸ ਪਰਦੇ ਨਾ ਮੈਂ ਤੁਹਿਆ ਵੀ ਆ ਸਾਡੇ ਅਕਾਲੀ ਦਲ ਦੇ ਸਾਧਕਾ ਪ੍ਰਧਾਨ ਸੁਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਕਿਚਨ ਕੈਬਨਟ ਹੈ ਉਹਨਾਂ ਨੇ ਵੀ ਇਹਨੂੰ ਧਿਆਨ ਕੀਤਾ ਇਹਦੇ ਮੱਥੇ ਤੇ ਸੱਤ ਤਰ੍ਹਾਂ ਦੇ ਮੁੱਦੇ ਪਹਿਲੀ ਤਲੀ ਪਹਿਲੇ ਕਿਹੜੀ ਬਣੀ ਅਰੇ ਪ੍ਰਧਾਨ ਜੀ ਫੇਰ ਨਾ ਕਰੋ ਤੁਸੀਂ ਫੇਰ ਤੋਂ ਦੂਜੀ ਕਦੀ ਬੰਦ ਧੀ ਫੇਰ ਨਾ ਕਰੋ ਜਿਹੇਦਾਰ ਨੂੰ ਸਾਹਮਣੇ ਆ ਜਾ ਕਰ ਲਿਆ ਠੀਕ ਆ ਪੀਜੀ ਦਾ ਵੀ ਬੰਦ ਧੀ ਉਹ ਮਹਾਰਾਜ ਫੇਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕੰਮ 'ਚ ਹੈ ਚੌਥੀ ਦਾ ਵੀ ਬੰਦ ਧੀ ਪੈਸਾ ਬੜਾ ਆਪਣੇ ਕੋਲੇ ਕੌਤਕਾ ਸਰ ਪ੍ਰਵਾਹ ਕਰੋ ਤੇ ਪੰਜਵੀਂ ਤਾਂ ਵੀ ਬੰਦ ਈ ਆਪਣਾ ਤਗੜਾ ਆਈਟੀ ਬੈਂਗਾ ਜੀ ਕਾਲਾ ਕਟਣ ਲਈ ਇੰਨਾ ਪੈਣਾ ਦੀਆਂ ਬਹੁਤ ਟ੍ਰੇਡ ਕੀਤਾ ਆਇਆ ਜੀ ਉਹ ਫਿਕਰ ਨਾ ਕਰੋ ਤੇ ਕਿ ਛੇਵੀਂ ਤਾਂ ਵੀ ਬੰਦ ਤੇ ਆਪਣੇ ਕੋਲ ਜੀ ਚਾਪ ਨੂੰ ਸਭ ਤੋਂ ਬਹੁਤ ਹੈ ਜੀ ਫਿਕਰ ਕਰੀਏ ਤੇ ਸੱਤਵੀਂ ਤਾਂ ਵੀ ਬੰਦ ਤੇ ਆਪਣੇ ਕੋਲ ਚੋਣ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਕਰਦਾ ਹੰਕਾਰ ਦਾ ਅਨੇ ਮਾਰ ਕੋ ਡਟਾਲ ਤੱਕ ਤੂੰ ਇਹੋ ਜਿਹੇ ਢੁੱਡਾ ਮਾਰਨੀ ਸ਼ੁਰੂ ਕਰਤੀ ਔਰ ਮੈਂ ਇੱਕ ਗੱਲ ਕਹਿਣੀ ਚਾਹਣਾ ਸਰਬੀਰ ਸਿੰਘ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਜਿੱਤੀ ਧਣੀ ਮਾਰ ਖਾਦੂ ਨਾ ਬੋਲੇ ਜਿਹੜਿਆ ਕਾਲੇ ਤੇ ਜਿਹੜਿਆ ਲੇਲੇ ਛੇੜੇ ਜੇ ਮਗਰ ਤੈਨੂੰ ਚੋਭਾ ਲਾ ਰਹੇ ਹੋ ਨਾ ਸਭ ਤੋਂ ਪਹਿਲਾਂ ਇਹ ਰਗੜੇ ਲਾ ਬੋਲੇ ਸੋਨ ਹਾ ਸ ਸ੍ਰੀ ਅਕਾਲ ਤਖਤ ਇਹ ਇਤਿਹਾਸ ਹੈ ਸਾਡਾ ਇਸ੍ਰੀ ਅਕਾਲ ਤਖਤ ਸਾਨੂੰ ਟੁੱਟਾ ਮਾਰ ਰਿਹਾ ਹੈ ਸ੍ਰੀ ਅਕਾਲ ਤਖਤ ਸਾਡੇ ਫੈਸਲਿਆਂ ਤੋਂ ਭਗਾਉਂਦੇ ਹੋ ਰਹੇ ਅੱਜ 2 ਮਹੀਨੇ ਹੋ ਗਏ ਸ੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ ਭਰ ਚੋਂ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ ਸਿੱਧਾ ਆਦੇਸ਼ 7 ਮੈਂਬਰੀ ਕਮੇਟੀ ਨੂੰ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਕਾਰਜੀ ਸ਼ੁਰੂ ਨਹੀਂ ਹੋਈ ਇਹ ਸ਼੍ਰੋਮਣੀ ਅਕਾਲੀ ਦਲ ਥੋੜੀ ਹੈ ਇਹ ਸ਼੍ਰੋਮਣੀ ਪਹਾੜਾ ਦਲ ਹੈ ਬੋਲ ਅਰਦੇ ਨੂੰ ਅਕਰਖਰ ਬੈਠੇ ਨੇ ਸੰਗਤ ਬੈਠੀ ਐ ਤੇ ਇਹ ਸਵਾਲ ਦਾ ਕਰੂ ਜੀ ਦੁਨੀ ਚੰਦ ਕਬ ਮੈਂ ਫਿਰ ਆਪ ਜੀ ਨੂੰ ਕਹਿਣਾ ਚਾਹਣਾ ਹੈ ਮਰੀ ਵੱਡੀ ਆਸ ਮਤਾ ਤੇ ਇਹ ਕਾਮ ਤਾਂ ਵਾਹ ਕੋਤੇ ਕੱਟ ਪਾ ਤੇ ਬਹਿ ਕੇ ਵੀ ਜਿਹੜੇ ਫਨਾਮੀਆਂ ਕੀਤੀਆਂ ਨਾ ਰੋਲ ਕੇ ਰੋਲ ਨਸਲਾ ਨਸੂ ਗਿਆ ਨੇ ਨਸਲਾ ਵਾਹ ਇਤਿਹਾਸ ਹੈ ਸਾਕਾ ਇਤਿਹਾਸ

دی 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 کر انہونا, انہونا, فیصلہ کرنا فیصلہ تو, تو, تو پتا لگ ਉਹ ਆਪਣੀ ਗ੍ਰਾਮ ਮਰਦੇ ਕਿ ਨਹੀਂ ਮੰਨਦਾ ਕਹੇ ਜੇ ਨਾਮ ਨਹੀਂ ਨਾਮ ਨਹੀਂ ਲੇਖੂ ਜਾਮਣ ਆਪਾਂ ਤਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਨੇ ਆਪਾਂ ਨਹੀਂ ਬਣਾਉਣਾ ਜਲਦਾ ਇਹ ਤਾਂ ਗੁਰੂਵਕੇ ਦਾਸ ਕਰਤੀ ਤੇ ਫਿਰ ਜਿਹੜੇ ਗ੍ਰਾਮ ਬਣਾਉਣੇ ਉਹ ਗੁਰੂ ਨੇ ਬਣਾਉਣੇ ਆਪਾਂ ਨਹੀਂ ਬਣਾਉਣੇ ਆਪਾਂ ਤਾਂ ਬੋਲਣੇ ਆ ਇਹ ਉਹੀ ਗੱਲ ਹੋ ਗਈ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਹੈ کوئی گیانی حافی ہاں سنگھ نے فیصلہ نہیں کیتا کوئی سنگھ صاحب گیانی رنگیر سنگھ نے فیصلہ نہیں کیتا کسی نے نہیں کیتا ہے فیصلہ گروہ نے کیتا جیسے آپ کے لئے اسی کر گیا ہے نہیں اس صدقرہ اندر فیصلہ ہے اس صدقرہ پانچ پردہ نہیں پانچ سنگھ سے بات تانگر گوبن سنگھ پادشاہ دیتا کتی فصیل ہے گروہ گراند سنگھ مارا دا پرکاش ہے اور ارداس کر کے بچار ہوئی ہے کہ جیو دے تو ملک اور ہوں گے کہ پول ਅਮਰੀਕਾ ਨੇ ਪੂਰਾ ਜੋਰ ਲਾ ਲਿਆ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਲਾ ਕੇ ਜੋਰ ਲਾ ਰਿਆ ਸਮੁੰਦਰ ਚ ਟਾਈਟੈਨਿਕ ਨਹੀਂ ਨਿਕਲਿਆ ਇਹ ਨਾਂ ਨਹੀਂ ਕੱਲਣਾ ਇਹ ਜੇ ਫੈਸਲੇ ਤੋਂ ਮੁਨਕਰ ਹੋ ਗਏ ਵੀ ਨਹੀਂ ਨਿਕਲ ਜਿੱਥੇ ਮਰਜ਼ੀ ਪਾ ਦੇ। ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਤੁਸੀਂ ਇਹਨਾਂ ਦਾ ਸਮਾਗਮ ਰੱਖੋ ਅਸੀਂ ਆਵਾਂਗੇ ਮੇਰੇ ਜਿੰਨ੍ਹੇ ਸਿੰਘ ਜੀ ਬੈਠੇ ਨੇ ਆਉਣਗੇ ਸਾਡੇ ਨੌਜਵਾਨ ਵੀ ਰਿਆਉਣਗੇ ਇਹਨੇ ਨਾ ਊਂਗ ਊਂਗ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਕਹਿੰਦੇ ਸੀ ਭਾਈ ਸਾਹਿਬ ਇਹ ਤੁਰਨਾ ਪਾਏਗਾ ਤੁਰਨਾ ਪਾਏਗਾ ਤੁਰਾਂਗੇ ਅਸਰ ਕਰਿਓ ਅਕਾਲ ਪੁਰਖ ਨੂੰ ਹਾਜ਼ਰ ਰਾਜ਼ ਅਰਜਾ ਕਰਕੇ ਕਹਿੰਦੇ ਆ ਉਧੇ ਲੰਘੇ ਤੁਰਾਂਗੇ ਉਧੇ ਲੰਘੇ ਤੁਰਾਂਗੇ ਨਾਉਂ ਦੇ ਦਾ ਲਾਲ ਇਕੱਠਾਂਗੇ ਅੰਤ ਦੀ ਚੜ੍ਹਦੀ ਕਲਾ ਲਈ ਤੁਰਾਂਗੇ ਬੋਲੇ ਸੋਨਿਹਾਰ ਸੋ ਸ੍ਰੀ ਅਕਾਲ ਸਥਾਮਾ ਜਿਹੜੀ ਸਾਡੀ ਰੀੜ ਦੀ ਹੱਡੀ ਹੈ ਜਦੋਂ ਤਗੜੀਆਂ ਸੀ ਤੇ ਸੰਸਥਾਵਾਂ ਤੋਂ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਸੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਸੇ ਨਾਲ ਹੋ ਲੋਗੇ ਪੰਥ ਨਾਲ ਹੋਏਗਾ ਸਤਿਗੁਰੂ ਨਾਲ ਹੋਏਗਾ ਕਿ ਕਿਸੇ ਕਿਸਮ ਦਾ ਫਿਕਰ ਕਿਸੇ ਕਿਸਮ ਦੀ ਚਿੰਤਾ ਕਿਸੇ ਕਿਸਮ ਦੀ ਅੰਕਾਰ ਜਿਹੜੀ ਤੋਂ ਨਹੀਂ ਬਾਕੀ ਉਹਦੇਆਂ ਦਾ ਕੋਈ ਨਹੀਂ ਆਉਂਦੇ ਨੇ ਜਾਂਦੇ ਨੇ ਜਾਂਦੇ ਨੇ ਆਪਾਲਪੁਰਖ ਨੇ ਬੜੀ ਇੱਜ਼ਤ ਮਾਨ ਸ਼ੋਭਾ ਦਿੱਤੀ ਹੈ ਗੰਦਾ ਸੰਗਤ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ بندے بندہ جن مرضی چیٹے کپڑے پا دا کے چکر والی گلی چھ میں چکر کا داگ نہیں لگ سب کو سمجھ کے ترے ਔਰ ਨਹੀਂ ਲੱਭਣ ਹੋ ਰਹਿ ਸਕਦਾ ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅਕੋਲ ਤੁਰੇ ਹੋਣਾ ਤੇ ਆ ਕੇ ਪਰ ਛੰਡੇ ਨਾਲ ਉਹਦੇ ਵਿੱਚ ਇਕੱਤਰ 된। ਫਿਰ ਜਿਹਨੇ ਵੀ ਕਿਹਾ ਨਾ ਕਲ ਜੇ ਇਕੱਤਰ ਦੂਰ ਘਰ ਨਾਲ ਪਿਆਰੇ ਨੇ ਹੁਣ ਚੱਲਾਂ ਤਾਂ ਭਜਾ ਕੰਮਰੀ ਰਾਹੋਂ ਤੱਕ ਪਹੁੰਚਦੇ। ਇਕੱਤਰ ਸੱਟ ਨਾਲੇ ਬਹੁਤ ਹੈ ਇਕੱਤਰ ਸੱਟ ਨਾਲੇ ਪਰਵਾਹ ਨਹੀਂ ਕਰਨੀ ਚਾਹੀਦੀ ਅਕਾਲਪੁਰਗ ਮਿਹਰਬਾਨ ਉਹਨੇ ਐਨੀ ਵਰਖਾ ਕਰਨੀ ਹੈ ਇਕੱਤਰ ਤਾਂ ਇੱਕੋ ਛੱਟਾ ਜਿੱਟੋਲੇ ਨਾਲ। ਚਿੰਤਾ ਨਹੀਂ ਹੈ ਸਾਡੇ ਬਹੁਤ ਹੀ ਸਤਕਾਰਯੋਗ ਡੋਟ ਜੀ ਆਪਣੇ ਤਰੇਰ ਸਿੰਘ ਜੀ ਤੋਂ ਮੈਂ ਮিস্টার ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਪਹਿਲਾਂ ਬੜੀ ਵਧੀਆ ਹਮਤ ਕੀਤੀ ਐ ਸਿਕ ਪੈਟ੍ਰੀਸ਼ਨ ਦਾ ਇਸ ਫਰੀਦਕੋਟ ਦੇ ਵਿੱਚ ਇਹ ਗੱਲਬਾਤ ਸੰਭਾਲਦਾ ਔਰ ਸੋਹਣਾ ਨੰਦ ਕੰਮ ਕੀਤਾ ਔਰ ਕੌਮੀ ਪ੍ਰਧਾਨ ਵੀ ਇਹ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ ਇਹ ਨੌਜਵਾਨ ਰੀੜ ਦੀ ਹਿੱਡੀ ਹੈ ਜਿੱਥੇ ਵੀ ਆਵਾਜ਼ ਮਾਰਨਗੇ ਅਤੀ ਰਾਤ ਨੂੰ आवाज़ मारोगे बार वाहिगुरू जी का ख़ाल वाहिगरू